ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੇ ਵਿੱਚ ਮਾਨਯੋਗ ਪਰਮਪਾਲ ਭੈਣ ਜੀ, ਜੋ ਮੋਦੀ ਸਰਕਾਰ ਦੇ ਗਿਆਰਾਂ ਸਾਲ ਪੂਰੇ ਹੋਏ ਆ, ਉਸ ਦੇ ਸਬੰਧ ਵਿੱਚ ਜੋ ਪ੍ਰੋਗਰਾਮ ਚੱਲ ਰਿਹਾ, ਉਹ ਸਾਡੇ ਵਿੱਚ ਆਏ ਆ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਪੰਜਾਬ ਦੀ ਤੇ ਬਠਿੰਡੇ ਦੀ ਸ਼ਾਨ ਭੈਣ ਜੀ ਪਰਮਪਾਲ ਜੀ ਤੁਹਾਡੇ ਰੂਬਰੂ ਹੋਣਗੇ।
ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਗੌਰਵ ਕੱਕੜ ਜੀ, ਭੈਣ ਸੁਨੀਤਾ ਜੀ, ਜ਼ਿਲ੍ਹੇ ਦੇ ਜਨਰਲ ਸਕੱਤਰ, ਵੱਖ-ਵੱਖ ਮੰਡਲਾਂ ਤੋਂ ਆਏ ਤੇ ਇਸ ਜ਼ਿਲ੍ਹੇ ਦੇ ਅਹੁਦੇਦਾਰ ਤੇ ਸਭ ਤੋਂ ਜ਼ਰੂਰੀ ਅੱਜ ਦੇ ਦਿਨ ਮੈਂ ਸਮਝਦੀ ਹਾਂ ਮੇਰੇ ਪੱਤਰਕਾਰ ਵੀਰ ਜੋ ਇਸ ਪ੍ਰੈਸ ਕਾਨਫਰੰਸ ਵਾਸਤੇ ਆਏ ਹੈ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਮੁੱਦਾ ਮੋਦੀ ਸਰਕਾਰ ਦੇ ਗਿਆਰਾਂ ਸਾਲ ਪੂਰੇ ਹੋਣ ਤੇ ਸਰਕਾਰ ਵੱਲੋਂ ਕੀਤੇ ਕੰਮ ਅਤੇ ਪ੍ਰਾਪਤੀਆਂ ਬਾਰੇ ਦੱਸਣ ਵਾਸਤੇ ਇਹ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਸੋ ਇਹ ਜਿਹੜੀ ਗਿਆਰਾਂ ਸਾਲ ਦੀ ਸਰਕਾਰ ਹੈ ਮੋਦੀ ਸਾਹਿਬ ਦੀ, ਇਸ ਦੇ ਵਿੱਚ ਉਹਨਾਂ ਨੇ ਭਾਰਤ ਨੂੰ ਵਿਕਸਿਤ ਭਾਰਤ ਅਤੇ ਆਤਮ ਨਿਰਭਰ ਭਾਰਤ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਸੇਵਾ ਨੂੰ ਹੀ ਆਪਣਾ ਸੰਕਲਪ ਬਣਾਇਆ, ਸੁਸ਼ਾਸਨ ਨੂੰ ਇੱਕ ਕਲਚਰ ਜਾਂ ਸੰਸਕ੍ਰਿਤੀ ਬਣਾ ਕੇ ਤੇ ਜੋ ਵੀ ਉਹਨਾਂ ਨੇ ਆਤਮ ਨਿਰਭਰ ਭਾਰਤ ਬਣਾਉਣਾ ਸੀ, ਉਸ ਨੂੰ ਪ੍ਰਾਥਮਿਕਤਾ ਦਿੱਤੀ। ਇਸ ਦੇ ਵਿੱਚ ਮਹਿਲਾਵਾਂ, ਯੂਥ, ਗਰੀਬ ਤੇ ਕਿਸਾਨ, ਇਹਨਾਂ ਲਈ ਵਿਸ਼ੇਸ਼ ਤੌਰ ਤੇ ਕੰਮ ਹੋਏ, ਕਿਉਂਕਿ ਬੀਜੇਪੀ ਦਾ ਤੇ ਮੋਦੀ ਜੀ ਦਾ ਇਹ ਮੰਨਣਾ ਹੈ ਕਿ ਜਿੰਨਾ ਚਿਰ ਹਰ ਵਰਗ ਦਾ ਵਿਕਾਸ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਇਨਫਰਾਸਟ੍ਰਕਚਰ, ਐਨਵਾਇਰਮੈਂਟ, ਹਰ ਚੀਜ਼ ਨੂੰ ਅਸੀਂ ਬਰਾਬਰ ਲੈ ਕੇ ਨਹੀਂ ਚੱਲਦੇ, ਓਨਾ ਚਿਰ ਦੇਸ਼ ਵਿਕਸਿਤ ਦੇਸ਼ ਨਹੀਂ ਮੰਨਿਆ ਜਾ ਸਕਦਾ। ਹਾਲ ਹੀ ਦੇ ਵਿੱਚ ਆਪਰੇਸ਼ਨ ਸਿੰਦੂਰ ਹੋਇਆ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ ਕਿ ਕਿਵੇਂ ਪਾਕਿਸਤਾਨ ਦੇ ਠਿਕਾਣਿਆਂ ਨੂੰ ਜਾ ਕੇ ਭਾਰਤ ਨੇ ਖਤਮ ਕੀਤਾ ਔਰ ਭਾਰਤ ਨੇ ਪਹਿਲੀ ਵਾਰੀ ਇਹ ਡਿਕਲੇਅਰ ਕੀਤਾ ਹੈ ਕਿ ਕੋਈ ਵੀ ਅੱਤਵਾਦੀ ਜਿਹੜੀ ਕਾਰਵਾਈ ਕਿਸੇ ਵੀ ਦੇਸ਼ ਵੱਲੋਂ ਭਾਰਤ ਦੇ ਵਿਰੁੱਧ ਕੀਤੀ ਜਾਊਗੀ, ਉਸ ਨੂੰ ਅਸੀਂ ਯੁੱਧ ਦੀ ਕਾਰਵਾਈ ਹੀ ਮੰਨਾਂਗੇ। ਔਰ ਇਹ ਜਿਹੜਾ ਯੁੱਧ ਲੜਿਆ ਗਿਆ, ਇਹਦੇ ਵਿੱਚ S ਚਾਰ ਸੌ ਵਰਗੇ ਮਿਜ਼ਾਈਲ ਸਿਸਟਮ, ਬ੍ਰਹਮੋਸ, ਆਕਾਸ਼ ਵਰਗੀਆਂ ਮਿਜ਼ਾਈਲਾਂ, ਤੇਜਸ ਵਰਗੇ ਜਹਾਜ਼, ਹੈਲੀਕਾਪਟਰ, ਬਹੁਤ ਸਾਰੇ ਜਿਹੜੇ ਮਿਲਟਰੀ ਡਿਫੈਂਸ ਸਿਸਟਮ ਸੀਗੇ, ਉਹ ਭਾਰਤ ਦੇ ਵਿੱਚ ਹੀ ਉਹਨਾਂ ਦੀ ਟੈਕਨੀਕ ਬਣਾਈ ਗਈ, ਭਾਰਤ ਦੇ ਵਿੱਚ ਹੀ ਉਹਨਾਂ ਦਾ ਨਿਰਮਾਣ ਹੋਇਆ। ਤੇ ਆਪਾਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਭਾਰਤ ਡਿਫੈਂਸ ਦੇ ਸਿਸਟਮਸ ਨੂੰ ਅਸੀਂ ਨਿਰਯਾਤ ਕਰ ਰਹੇ ਹਾਂ, ਸਾਡਾ ਨਿਰਯਾਤ ਚੌਂਤੀ ਗੁਣਾ ਪਹਿਲਾਂ ਨਾਲੋਂ ਵੱਧ ਗਿਆ।
ਇਸ ਤੋਂ ਪਹਿਲਾਂ ਵੱਖ-ਵੱਖ ਆਪਰੇਸ਼ਨ ਭਾਰਤ ਨੇ ਚਲਾਏ। ਜਦੋਂ ਰੂਸ ਤੇ ਯੂਕਰੇਨ ਦੀ ਲੜਾਈ ਹੋਈ, ਉੱਥੇ ਸਾਡੇ ਬੱਚੇ ਫਸ ਗਏ ਸੀ ਔਰ ਭਾਰਤ ਹੀ ਇੱਕ ਇਹੋ ਜਿਹਾ ਦੇਸ਼ ਸੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਮੋਦੀ ਜੀ ਨੇ ਸਾਡੇ ਭਾਰਤ ਨੂੰ ਇੰਨਾ ਕੁ ਸਾਡਾ ਨਾਂ ਉੱਚਾ ਕੀਤਾ ਹੋਇਆ, ਇੰਨਾ ਕੁ ਭਾਰਤ ਨੂੰ ਸਕਸ਼ਮ ਬਣਾਇਆ ਹੋਇਆ ਕਿ ਉਹਨਾਂ ਨੇ ਕੁਝ ਸਮੇਂ ਲਈ, ਕੁਝ ਘੰਟਿਆਂ ਲਈ ਲੜਾਈ ਰੋਕ ਕੇ ਸਾਡੇ ਬੱਚਿਆਂ ਨੂੰ ਉੱਥੋਂ ਕੱਢਿਆ ਤੇ ਬਾਕੀ ਦੇਸ਼ਾਂ ਦੇ ਬੱਚਿਆਂ ਦੀ ਇਹ ਕੋਸ਼ਿਸ਼ ਸੀ ਕਿ ਉਹ ਵੀ ਭਾਰਤ ਦਾ ਝੰਡਾ ਚੱਕ ਕੇ ਉੱਥੋਂ ਨਿਕਲ ਸਕਣ। ਸੋ ਬਹੁਤ ਵੱਡਾ ਆਪਰੇਸ਼ਨ ਸੀ ਔਰ ਉਹਨਾਂ ਮਾਂ-ਬਾਪ ਤੋਂ ਹੀ ਇਸ ਦੀ ਅਹਿਮੀਅਤ ਸਮਝੀ ਜਾ ਜਾ ਸਕਦੀ ਹੈ ਜਿਨ੍ਹਾਂ ਦੇ ਬੱਚੇ ਉਸ ਟਾਈਮ ਉਸ ਯੁੱਧ ਦੇ ਵਿੱਚ ਫਸੇ ਹੋਏ ਸੀ। ਕੋਵਿਡ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਚਲਾ ਕੇ ਵੱਖ-ਵੱਖ ਦੇਸ਼ਾਂ ਤੋਂ ਆਪਣੇ ਨਾਗਰਿਕਾਂ ਨੂੰ ਭਾਰਤ ਦੇ ਵਿੱਚ ਵਾਪਸ ਲੈ ਕੇ ਆਏ ਔਰ ਹੁਣ ਸਾਡਾ ਦੇਸ਼ ਚੌਥੀ ਵੱਡੀ ਅਰਥ ਵਿਵਸਥਾ ਬਣ ਚੁੱਕਿਆ ਹੈ। ਹਾਲ ਹੀ ਦੇ ਵਿੱਚ ਅਸੀਂ ਜਾਪਾਨ ਨੂੰ ਓਵਰਟੇਕ ਕਰਕੇ ਔਰ ਜਰਮਨੀ ਤੋਂ ਅਸੀਂ ਬਹੁਤ ਥੋੜਾ ਹੀ ਪਿੱਛੇ ਆ, ਜਿਸ ਨੂੰ ਅਸੀਂ ਜਲਦ ਪਾਰ ਕਰਕੇ ਤੀਜੀ ਅਰਥ ਵਿਵਸਥਾ ਬਣਨ ਜਾ ਰਹੇ ਹਾਂ। ਜਿਹੜੀ ਵਿਸ਼ਵ ਦੀ ਡਿਜੀਟਲ ਪੇਮੈਂਟਸ ਹੈਗੀਆਂ, ਉਣੰਜਾ ਪਰਸੈਂਟ ਡਿਜੀਟਲ ਪੇਮੈਂਟਸ ਪੂਰੀ ਦੁਨੀਆ ਦੇ ਵਿੱਚੋਂ ਭਾਰਤ ਦੇ ਵਿੱਚ ਹੁੰਦੀਆਂ ਔਰ ਜਿਹੜਾ ਸਾਡਾ ਗੁੱਡਸ ਐਂਡ ਸਰਵਿਸਿਜ਼ the export ਹੈ, ਉਹ ਅੱਠ ਸੌ ਪੱਚੀ ਅਰਬ ਡਾਲਰ ਤੱਕ ਪਹੁੰਚ ਗਈ ਹੈ। ਯੂਪੀਆਈ ਦਾ ਲੈਣ ਦੇਣ ਦਾ ਜਿਹੜਾ ਕੰਮ ਹੈ ਯੂਪੀਆਈ ਰਾਹੀਂ, ਉਹ ਚੌਵੀ ਲੱਖ ਕਰੋੜ ਤੇ ਪਹੁੰਚ ਗਿਆ। ਸਾਡੇ ਇੰਟਰਨੈਟ ਯੂਜ਼ਰਸ ਜਿਹੜੇ ਹੈਗੇ ਆ, ਉਹ ਸਤਾਨਵੇਂ ਕਰੋੜ ਤੇ ਪਹੁੰਚ ਗਏ। ਜੈਮ ਪੋਰਟਲ ਰਾਹੀਂ ਜਿਹੜੀ ਸਰਕਾਰੀ ਖਰੀਦ ਕਰਨ ਦਾ ਇੱਕ ਇਨੀਸ਼ੀਏਟਿਵ ਸਰਕਾਰ ਵੱਲੋਂ ਲਿਆ ਗਿਆ, ਉਸ ਨਾਲ ਪਾਰਦਰਸ਼ਤਾ ਤੇ ਐਫੀਸ਼ੀਐਂਸੀ ਦੇ ਵਿੱਚ ਵਾਧਾ ਹੋਇਆ ਤੇ ਜਿਹੜਾ ਯੂਪੀਆਈ ਤੇ ਡਿਜੀ ਲਾਕਰ ਦਾ ਸਿਸਟਮ ਹੈ, ਇਹ ਵਿਸ਼ਵ ਵਾਸਤੇ ਇੱਕ ਐਗਜ਼ਾਮਪਲ ਬਣਿਆ ਹੋਇਆ ਹੈ ਔਰ ਬਹੁਤ ਸਾਰੇ ਦੇਸ਼ਾਂ ਨੇ ਸਾਡੇ ਤੋਂ ਇਹ ਸੌਫਟਵੇਅਰ ਦੀ ਮੰਗ ਕੀਤੀ ਹੈ ਕਿ ਉਹ ਇਹ ਸੌਫਟਵੇਅਰਸ ਨੂੰ ਵਰਤ ਸਕਣ। ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਕਿ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਆਉਣ, ਇਹ ਇੱਕ ਇਹੋ ਜਿਹਾ ਇਨੀਸ਼ੀਏਟਿਵ ਹੈ ਜਿਹਦੇ ਨਾਲ ਫਿਰ ਮੈਂ ਕਹੂੰਗੀ ਕਿ ਪਾਰਦਰਸ਼ਤਾ ਵੀ ਆਈ ਹੈ, ਵਿਚੋਲਿਆਂ ਦਾ ਰੋਲ ਘਟਿਆ, ਕਰਪਸ਼ਨ ਘਟੀ ਹੈ ਔਰ ਬਹੁਤ ਸਾਰੇ ਲਾਭਪਾਤਰੀ ਡਾਇਰੈਕਟਲੀ ਆਪਣੇ ਪੈਸੇ ਆਪਣੇ ਖਾਤਿਆਂ ਦੇ ਵਿੱਚ ਪਵਾ ਕੇ ਲਾਭ ਲੈ ਪਾ ਰਹੇ ਆ। ਇਸ ਤੋਂ ਬਿਨਾਂ ਈਜ਼ ਆਫ ਡੂਇੰਗ ਬਿਜ਼ਨਸ ਕਰਕੇ ਇੱਕ ਸੌ ਬਿਆਲੀਵੇਂ ਰੈਂਕ ਤੋਂ ਅਸੀਂ ਤਰੇਹਠਵੇਂ ਰੈਂਕ ਤੇ ਆ ਚੁੱਕੇ ਹਾਂ ਔਰ ਇੱਕ ਪੁਆਇੰਟ ਅੱਸੀ ਲੱਖ ਤੋਂ ਵੱਧ ਕੰਪਨੀਆਂ ਨਵੀਆਂ ਰਜਿਸਟਰ ਹੋਈਆਂ ਭਾਰਤ ਦੇ ਵਿੱਚ ਔਰ ਭਾਰਤ ਦੇ ਵਿੱਚ ਇਨਵੈਸਟਮੈਂਟ ਵਧੀ ਹੈ।
ਮੱਧਮ ਵਰਗ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ, ਸੁਖਾਲਾ ਬਣਾਉਣ ਵਾਸਤੇ ਹਾਲ ਹੀ ਦੇ ਬਜਟ ਦੇ ਵਿੱਚ ਬਾਰਾਂ ਪੁਆਇੰਟ ਪਚੱਤਰ ਲੱਖ ਦੀ ਛੋਟ ਇਨਕਮ ਟੈਕਸ ਦੇ ਵਿੱਚ ਦੇ ਕੇ, ਬਾਰਾਂ ਪੁਆਇੰਟ ਪਚੱਤਰ ਲੱਖ ਦੀ ਆਮਦਨ ਤੱਕ ਨੂੰ ਇਨਕਮ ਟੈਕਸ ਦੇ ਵਿੱਚ ਛੋਟ ਦੇ ਕੇ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਔਰ ਮੱਧਮ ਵਰਗ ਲਈ ਬਹੁਤ ਵੱਡਾ ਉਪਰਾਲਾ ਪਹਿਲੀ ਵਾਰੀ ਕਿਸੇ ਨੇ ਕੀਤਾ ਹੈ। ਚੰਦਰਯਾਨ ਤੇ ਗਗਨਯਾਨ ਵਰਗੇ ਜਿਹੜੇ ਇਹ ਪ੍ਰੋਜੈਕਟ ਹੈ, ਜਿਹੜੇ ਮਿਸ਼ਨ ਹੈ, ਇਸ ਦੇ ਨਾਲ ਜਿਹੜੇ ਸਾਡੇ ਵਿਗਿਆਨੀ ਹੈ, ਜਿਹੜਾ ਸਾਡਾ ਅੰਦਰਲਾ ਟੈਲੈਂਟ ਹੈ, ਉਸ ਨੂੰ ਇੱਕ ਮੌਕਾ ਮਿਲਿਆ ਕਿ ਉਹ ਇਸ ਦੇ ਵਿੱਚ ਪਾਰਟਿਸਿਪੇਟ ਕਰ ਸਕਣ ਔਰ ਸਾਡੇ ਬੱਚੇ ਹੁਣ ਇਸਰੋ ਵੱਲ ਜਾਣ ਦੀ ਉਹਨਾਂ ਦਾ ਇੱਕ ਉਤਸ਼ਾਹ ਬਣਿਆ ਕਿ ਵੀ ਅਸੀਂ ਵੀ ਸਾਇੰਸ ਜਾਂ ਵਿਗਿਆਨ ਦੇ ਵਿੱਚ ਕੁਛ ਨਾ ਕੁਛ ਕਰ ਸਕਦੇ ਹਾਂ। ਹਾਲ ਹੀ ਦੇ ਵਿੱਚ ਚਨਾਬ ਦੇ ਉੱਤੇ ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਬਣਾਇਆ ਗਿਆ ਔਰ ਗਿਆਰਾਂ ਇੱਕ ਸੌ ਗਿਆਰਾਂ ਵਾਟਰਵੇ, ਜਾਣੀ ਕਿ ਜਿਹੜੇ ਪਾਣੀ ਰਾਹੀਂ ਆਵਾਜਾਈ, ਨੈਸ਼ਨਲ ਵਾਟਰਵੇ ਡਿਕਲੇਅਰ ਹੋਏ ਨੇ ਤੇ ਛੱਤੀ ਸੌ ਕਿਲੋਮੀਟਰ ਹਾਈ ਸਪੀਡ ਕੋਰੀਡੋਰ ਬਣੇ ਹੈ। ਇਸ ਤੋਂ ਬਿਨਾ ਹਰ ਰੋਜ਼ ਚੌਂਤੀ ਕਿਲੋਮੀਟਰ ਨੈਸ਼ਨਲ ਹਾਈਵੇ ਬਣਦੇ ਹੈ। ਪੱਚੀ ਛੱਬੀ ਦੇ ਵਿੱਚ ਖੇਤੀ ਦਾ ਬਜਟ ਪੰਜ ਗੁਣਾ ਵਧਾਇਆ ਗਿਆ। ਗਿਆਰਾਂ ਕਰੋੜ ਕਿਸਾਨਾਂ ਨੂੰ ਸਨਮਾਨ ਨਿਧੀ ਯੋਜਨਾ ਤਹਿਤ ਲਾਭ ਦਿੱਤਾ ਜਾ ਰਿਹਾ ਹੈ ਔਰ ਗਰੀਬ ਕਲਿਆਣ ਯੋਜਨਾ ਦੇ ਤਹਿਤ ਇਕਿਆਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ, ਚਾਰ ਕਰੋੜ ਤੋਂ ਜ਼ਿਆਦਾ ਪੱਕੇ ਘਰ, ਪੰਦਰਾਂ ਕਰੋੜ ਘਰਾਂ ਨੂੰ ਪੀਣ ਵਾਲਾ ਪਾਣੀ, ਬਾਰਾਂ ਕਰੋੜ ਸ਼ੌਚਾਲਿਆ ਬਣਾਏ ਗਏ। ਧਾਰਾ ਤਿੰਨ ਸੌ ਸੱਤਰ ਨੂੰ ਹਟਾਉਣਾ, ਰਾਮ ਮੰਦਿਰ ਨੂੰ ਹਟਾਉਣਾ, ਟ੍ਰਿਪਲ ਰਾਮ ਮੰਦਿਰ ਬਣਾਉਣਾ, ਟ੍ਰਿਪਲ ਤਲਾਕ ਨੂੰ ਹਟਾਉਣਾ ਅਜਿਹੇ ਕਦਮ ਹੈ ਜਿਹੜੇ ਕਿ ਬਹੁਤ ਸਾਲਾਂ ਤੋਂ ਪੈਂਡਿੰਗ ਪਏ ਸੀ ਔਰ ਸਿਰਫ ਮੋਦੀ ਜੀ ਨੇ ਹੀ ਉਹਨਾਂ ਨੂੰ ਸਾਕਾਰ ਕਰਕੇ ਦਿਖਾਇਆ। ਇਸ ਤੋਂ ਬਿਨਾਂ ਤੇਈ ਏਮਸ, ਅੱਠ ਨਵੇਂ ਆਈਆਈਐਮ, ਸੱਤ ਨਵੇਂ ਆਈਆਈਟੀ ਔਰ ਚਾਰ ਸੌ ਨੱਬੇ ਨਵੀਆਂ ਯੂਨੀਵਰਸਿਟੀਆਂ ਬਣਾਈਆਂ ਗਈਆਂ। ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ ਚਾਲੀ ਕਰੋੜ ਤੋਂ ਵੱਧ ਲੋਕ ਆਪਣਾ ਸਵਸਥ ਕਾਰਡ ਬਣਾ ਕੇ ਲਾਭ ਲੈ ਰਹੇ ਹੈ।
ਵਾਤਾਵਰਨ ਵਾਸਤੇ ਪੰਜ ਸੌ gigawatt energy non fossil fuels ਤੋਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਗਿਆਰਾਂ ਸਤਾਰਾਂ ਹਜ਼ਾਰ ਤੋਂ ਵੱਧ ਗ੍ਰਾਮੀਣ ਸਵਾਸਥ ਕੇਂਦਰ ਅਤੇ ਗਿਆਰਾਂ ਹਜ਼ਾਰ ਤੋਂ ਵੱਧ ਸ਼ਹਿਰੀ ਸਵਾਸਥ ਕੇਂਦਰ ਬਣਾ ਕੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਣ ਦੀ ਵਿਵਸਥਾ ਹੈ। ਸੋ ਹਰ ਵਰਗ ਨੂੰ ਮੋਦੀ ਜੀ ਨੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਕਸਿਤ ਭਾਰਤ ਦਾ ਉਹ ਸੁਪਨਾ ਉਹਨਾਂ ਨੇ ਦੇਖਿਆ ਸੀ, ਉਹ ਸਾਕਾਰ ਹੋਣ ਜਾ ਰਿਹਾ ਹੈ ਔਰ ਹਰ ਦਿਨ ਅਸੀਂ ਉਸ ਵੱਲ ਵਧ ਰਹੇ ਹਾਂ। ਇਹ ਜਿਹੜੀ ਆ ਮੇਨ ਹਾਈਲਾਈਟ ਸੀਗੀਆਂ ਅੱਜ ਦੀ ਪ੍ਰੈਸ ਕਾਨਫਰੰਸ ਵਾਸਤੇ, ਜੋ ਸਰਕਾਰ ਨੇ ਕੀਤਾ ਹੈ, ਉਹ ਮੈਂ ਤੁਹਾਨੂੰ ਦੱਸਿਆ। ਹੁਣ ਜੇ ਤੁਸੀਂ ਇਸ ਬਾਰੇ ਕੁਝ ਪੁੱਛਣਾ ਚਾਹੋਗੇ।
ਮੈਡਮ, ਮੇਰੇ ਦੋ ਸਵਾਲ ਹੈ ਜੀ ਸਭ ਤੋਂ ਪਹਿਲਾਂ ਮਲੂਕਾ ਸਾਹਿਬ ਕੱਲ੍ਹ ਅਕਾਲੀ ਦਲ ਚ ਸ਼ਾਮਲ ਹੋ ਗਏ ਆ, ਤੁਹਾਡੇ ਪਰਿਵਾਰ ਦਾ ਹਿੱਸਾ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਬੀਜੇਪੀ ਚ ਕੱਲ੍ਹ ਨੂੰ ਜੇ ਚੰਨੀ ਸਾਹਿਬ ਨੇ ਵੀ ਕਿਹਾ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੁੰਦੇ ਆ, ਤੁਸੀਂ ਕਿਹੜੀ ਸੀਟ ਤੋਂ ਮੈਨੇਜ ਕਰੋਗੇ? ਤੇ ਕੱਲ੍ਹ ਅਕਾਲੀ ਦਲ ਵੱਲੋਂ ਜਿਹੜੇ ਮਲੂਕਾ ਸਾਹਿਬ ਆਏ ਆ, ਤੇ ਤੁਸੀਂ ਬੀਜੇਪੀ ਵੱਲੋਂ ਕਿਵੇਂ ਫਿਰ ਪਰਿਵਾਰ ਨਾਲ ਮੈਨੇਜ ਕਰੋਗੇ ਇੱਕੋ ਸੀਟ?
ਕਿਵੇਂ ਕਹਿ ਰਹੇ ਹੋ ਕਿ ਬਈ ਸਮਝੌਤੇ ਦੀ ਗੱਲ ਕਹਿ ਰਹੇ ਹੋ?
ਹਾਂਜੀ।
ਸਮਝੌਤਾ ਬੀਜੇਪੀ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਸਮਝੌਤਾ ਹੋਊਗਾ, ਇਦਾਂ ਦੀ ਕੋਈ ਤਜਵੀਜ਼ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੂੰਦੜ ਸਾਹਿਬ ਕੱਲ੍ਹ ਕਹਿ ਰਹੇ ਸੀ ਕਿ ਬੀਜੇਪੀ ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਿ ਕਾਸ਼ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ। ਇਸ ਤਹਿਤ ਉਹ ਹੀ ਵਾਰ-ਵਾਰ ਬਿਆਨ ਦੇ ਰਹੇ ਹੈ। ਕੋਈ ਪ੍ਰਪੋਜ਼ਲ ਬੀਜੇਪੀ ਵੱਲੋਂ ਸਮਝੌਤੇ ਦੀ ਨਹੀਂ ਗਈ।
ਪ੍ਰਧਾਨ ਮੰਤਰੀ ਸਾਹਿਬ ਨੇ ਪਿਛਲੇ ਗਿਆਰਾਂ ਸਾਲਾਂ 'ਚ ਬਹੁਤ ਕੰਮ ਕੀਤੇ, ਤੁਸੀਂ ਗਿਣਾ ਵੀ ਰਹੇ ਹੋ। ਪੰਜਾਬ ਛੱਡੋ, ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦੀ ਸਿੰਘ ਬੰਦ- ਅਹ ਰਿਹਾ ਨਹੀਂ ਹੋ ਗਏ, ਬੰਦ ਪਏ ਆ। ਉਹਨਾਂ ਲਈ ਕੋਈ ਪ੍ਰਪੋਜ਼ਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣਗੇ ਰਿਹਾ ਜਾਂ ਕਦੋਂ ਤੱਕ ਹੋ ਸਕਦਾ ਉਹਨਾਂ ਨੇ ਬੜੇ, ਕਿਉਂਕਿ ਸਿੱਖ ਕੌਮ ਦੀ ਪਹਿਲੀ ਡਿਮਾਂਡ ਹੀ ਇਹ ਹੈ, ਪਿਛਲੇ ਗਿਆਰਾਂ ਸਾਲਾਂ 'ਚ ਹਜੇ ਤੱਕ ਇੱਕ ਨਹੀਂ ਮੰਨ ਮੰਨੀ।
ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ। ਅਕਾਲੀ ਦਲ ਨਾਲ ਹੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਸੀ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਲੀਡਰ ਸੀ, ਕਿਉਂਕਿ ਇੱਥੇ ਸਹਿਯੋਗੀ ਪਾਰਟੀ ਸੀ ਔਰ ਅਕਾਲੀ ਦਲ ਦੀ ਹੀ ਸਰਕਾਰ ਹੁੰਦੀ ਸੀ, ਬੇਸ਼ੱਕ ਸਹਿਯੋਗ ਨਾਲ ਬੀਜੇਪੀ ਦਾ ਵੀ ਹੁੰਦਾ ਸੀ। ਸੋ ਜਿਸ ਤਰ੍ਹਾਂ ਗਾਈਡ ਕੀਤਾ ਗਿਆ, ਉਸੇ ਤਰ੍ਹਾਂ ਹੀ ਹੋਈ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਥ ਦੀਆਂ, ਪੰਜਾਬ ਦੀਆਂ ਜਿਹੜੀਆਂ ਵੀ ਮੇਨ ਮੰਗਾਂ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਸ਼ਰੇਆਮ ਕੱਲ੍ਹ ਇੱਕ ਕਤਲ ਹੋ ਜਾਂਦਾ ਹੈ ਪਰਸੋਂ, ਉਹਦੀ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ, ਕਿਵੇਂ ਦੇਖਦੇ ਹੋ?
ਲਾਅ ਐਂਡ ਆਰਡਰ ਮੈਂ ਮੇਰੇ ਨਾਲੋਂ ਵੱਧ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਨਿੱਤ ਦਿਹਾੜੇ ਤੁਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਜੋ ਵੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਕਵਰ ਕਰਦੇ ਹੋ।
ਔਰ ਆਪਾਂ ਇਹ ਸਮਝ ਸਕਦੇ ਹਾਂ ਕਿ ਇਹੋ ਜਿਹਾ ਲਾਅ ਐਂਡ ਆਰਡਰ ਦੀ ਸਥਿਤੀ ਆਪਾਂ ਅੱਜ ਤੱਕ ਕਦੇ ਨਹੀਂ ਸੀ ਦੇਖੀ। ਲਾਅ ਐਂਡ ਆਰਡਰ ਤਾਂ ਪੰਜਾਬ 'ਚ ਹੈ ਹੀ ਨਹੀਂ, ਐਬਸੈਂਟ ਹੀ ਹੈ ਮੈਂ ਕਹੂੰਗੀ, ਕਿਉਂਕਿ ਸਰਕਾਰ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਪੰਜਾਬ 'ਚ ਹੈ। ਇਹਨਾਂ ਨੇ ਇਲੈਕਸ਼ਨ ਪੂਰੇ ਦੇਸ਼ ਦੇ ਵਿੱਚ ਜਿਹੜੇ ਲੜਨੇ ਆ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਿਰ ਤੇ ਲੜਨੇ ਆ। ਸੋ ਇਹਨਾਂ ਦਾ ਧਿਆਨ ਇੱਕ ਇਲੈਕਸ਼ਨਾਂ ਤੋਂ ਹਟਦਾ, ਦੂਜਿਆਂ ਤੇ ਲੱਗ ਜਾਂਦਾ। ਮਹਾਰਾਸ਼ਟਰ ਚੋਂ ਨਿਕਲੇ, ਦਿੱਲੀ 'ਚ ਵੜ ਗਏ, ਦਿੱਲੀ ਚੋਂ ਨਿਕਲੇ, ਅੱਜ ਚੋਣ ਜਿਹੜੀ ਬਾਈ ਬਾਈ ਇਲੈਕਸ਼ਨ ਆ ਗਈ। ਸੋ ਲਾਅ ਐਂਡ ਆਰਡਰ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਸਿਰਫ ਇਲੈਕਸ਼ਨਾਂ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਨਾ ਕੋਈ ਬਿਆਨ ਦਿੰਦੇ ਰਹਿੰਦੇ ਆ। ਇਕੱਤੀ ਮਈ ਦੀ ਡੇਟ ਇਹਨਾਂ ਨੇ ਕਿਹਾ ਸੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲਾ ਕੇ ਅਸੀਂ ਨਸ਼ੇ ਖਤਮ ਕਰ ਦਿਆਂਗੇ, ਔਰ ਕਿੰਨੇ ਕੁ ਹੋਏ ਆ ਤੁਹਾਡੇ ਸਾਹਮਣੇ ਆ। ਘਰ ਢਾਏ, ਪਤਾ ਨਹੀਂ ਕਿਹਦੇ ਢਾਤੇ। ਇਹਨਾਂ ਨੇ ਆਇਡੈਂਟੀਫਾਈ ਨਹੀਂ ਕਰੇ ਵੀ ਕੌਣ ਨਸ਼ਾ ਤਸਕਰ ਹੈ, ਕਿਸ ਦੇ ਘਰ ਢਾਉਣੇ ਆ। ਟਾਰਗੇਟ ਦੇਤਾ ਐਸਐਸਪੀਜ਼ ਨੂੰ ਕਿ ਤੁਸੀਂ ਇੰਨੇ ਕੁ ਘਰ ਢਾਹ ਦਿਓ ਜਾਂ ਰੋਜ਼ ਦੇ ਇੰਨੇ ਕੁ ਪਰਚੇ ਕਰ ਦਿਆ ਕਰੋ। ਸੋ ਬਿਨਾਂ ਕਿਸੇ ਪਲੈਨਿੰਗ ਤੋਂ, ਬਿਨਾਂ ਕਿਸੇ ਮੋਟਿਵ ਤੋਂ, ਬਿਨਾਂ ਕਿਸੇ ਆਇਡੈਂਟੀਫਿਕੇਸ਼ਨ ਤੋਂ ਆਪਾਂ ਇੱਕ ਬਲਾਈਂਡ ਇਨਸਟਰਕਸ਼ਨਸ ਜਦੋਂ ਆਫੀਸਰਸ ਨੂੰ ਦਿੰਨੇ ਆ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਨਾ ਨਸ਼ਾ ਹਟਦਾ ਹੈ, ਨਾ ਲਾਅ ਐਂਡ ਆਰਡਰ ਠੀਕ ਹੁੰਦਾ।
ਮੈਮ, ਤੁਸੀਂ ਵੀ ਆਈਏਐਸ ਅਫਸਰ ਤੇ ਨੌਕਰੀ ਕੀਤੀ ਹੈ ਜੀ, ਤੇ ਇੰਨੀਆਂ ਸ- ਅੱਜ ਜੋ- ਜੋ ਸਰਕਾਰ ਆ ਪੰਜਾਬ ਦੇ ਵਿੱਚ, ਇਹਨਾਂ ਅਫਸਰਸ਼ਾਹੀ ਦੇ ਵਿੱਚ ਹੁੰਦਾ ਜੀ ਵੀ ਇਹ ਇੰਨੀ ਥੱਲੇ ਲੱਗ ਕੇ ਕੰਮ ਕਰਨਾ, ਹਰੇਕ ਨੂੰ ਇਹ ਅਫਸਰਸ਼ਾਹੀ ਨੂੰ ਦਬਾ ਰਹੇ ਆ ਇਹ ਸਰਕਾਰ ਵਾਲੇ।
ਦੇਖੋ, ਅਫਸਰਸ਼ਾਹੀ ਦੋ ਗੱਲਾਂ, ਇੱਕ ਤਾਂ ਜਿਹੜੀਆਂ ਪਾਲਿਸੀਜ਼ ਹੈ, ਪਾਲਿਸੀ ਬਣਾਉਣ ਵਾਸਤੇ ਸਰਕਾਰ ਹੀ ਹੁੰਦੀ ਹੈ। ਜਿਹੜੀ ਅਫਸਰਸ਼ਾਹੀ ਐਗਜ਼ੈਕਟਿਵ ਹੁੰਦੀ ਹੈ, ਉਹਨੇ ਉਹਨਾਂ ਦੀਆਂ ਹੀ ਪਾਲਿਸੀਆਂ ਲਾਗੂ ਕਰਨੀਆਂ ਹੁੰਦੀਆਂ। ਜੋ ਪਾਲਿਸੀ ਬਣ ਜਾਂਦੀ ਹੈ, ਉਹਨੂੰ ਲਾਗੂ ਕਰਨ ਵਾਸਤੇ ਅਫਸਰਸ਼ਾਹੀ ਹੁੰਦੀ ਹੈ। ਜੇ ਪਾਲਿਸੀ ਗਲਤ ਬਣੂਗੀ ਤਾਂ ਵੀ ਗਵਰਨਮੈਂਟ ਪਾਲਿਸੀ ਤੋਂ ਬਾਹਰ ਅਫਸਰ ਆਮ ਤੌਰ ਤੇ ਨਹੀਂ ਜਾ ਸਕਦੇ। ਦੂਜੀ ਗੱਲ ਇਹ ਹੈਗਾ ਕਿ ਆਫੀਸਰ ਟੂ ਆਫੀਸਰ we depend ਕਰਦਾ ਹੈ। ਕਈ ਵਾਰੀ ਆਫੀਸਰਸ ਆਪਦੀਆਂ ਪੋਸਟਿੰਗਾਂ ਪਿੱਛੇ, ਆਪਦੀਆਂ ਤਰੱਕੀਆਂ ਪਿੱਛੇ, ਵਾਹ ਵਾਹੀ ਪਿੱਛੇ ਸਰਕਾਰ ਦੇ ਥੱਲੇ ਲੱਗ ਜਾਂਦੇ ਆ। ਉਹ ਬੰਦੇ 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 ਦਾ ਫਰਕ ਹੁੰਦਾ ਹੈ। ਉਸ ਬਾਰੇ ਤਾਂ ਤੁਸੀਂ ਵੀ ਇਸ ਸਮਾਜ 'ਚ ਰਹਿੰਦੇ ਹੋ, ਸੋ ਹਰ ਬੰਦੇ ਨੂੰ ਆਪਣਾ ਲਾਲਚ ਪਤਾ ਚੱਲੇ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਲਈ ਕੋਈ ਮਾਸਟਰ ਪਲਾਨ ਹੈ ਪੰਜਾਬ ਵਿੱਚ?
ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਦੀ ਜੋ ਮਨਸ਼ਾ ਹੈ, ਮੈਂ ਜਿਵੇਂ ਹੁਣ ਤੁਹਾਨੂੰ ਪਹਿਲਾਂ ਵੀ ਗਿਣਾਇਆ ਕਿ ਬੀਜੇਪੀ ਦੀ ਪਾਲਿਸੀ ਹਰ ਵਰਗ ਵਾਸਤੇ ਹੈਗੀ ਹੈ, ਕਿਸਾਨਾਂ ਵਾਸਤੇ, ਯੂਥ ਵਾਸਤੇ, ਮਹਿਲਾਵਾਂ ਵਾਸਤੇ। ਜਦੋਂ ਆਪਾਂ ਪਹਿਲੀ ਗੱਲ ਤਾਂ ਜਦੋਂ ਪੰਜਾਬ ਦੇ ਵਿੱਚ ਸੈਂਟਰ ਦੀਆਂ ਸਾਰੀਆਂ ਸਕੀਮਾਂ ਜਿਹੜੀਆਂ ਕੇਂਦਰ ਵੱਲੋਂ ਬਣਾਈਆਂ ਗਈਆਂ ਹਰ ਵਰਗ ਵਾਸਤੇ, ਉਹੀ ਠੀਕ ਤਰ੍ਹਾਂ ਲਾਗੂ ਹੋ ਜਾਣ ਤਾਂ ਪੰਜਾਬ ਦਾ ਆਟੋਮੈਟਿਕਲੀ ਭਲਾ ਹੋ ਜਾਊ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਆਯੁਸ਼ਮਾਨ ਕਾਰਡ ਦੀ ਦਿੰਦੀ ਹਾਂ। ਆਯੁਸ਼ਮਾਨ ਕਾਰਡ ਗੁਜਰਾਤ ਦੇ ਵਿੱਚ ਦਸ ਲੱਖ ਰੁਪਏ ਦਾ ਹੈ, ਪੰਜਾਬ ਦੇ ਵਿੱਚ ਪੰਜ ਲੱਖ ਰੁਪਏ ਦਾ, ਕਿਉਂਕਿ ਉੱਥੇ ਸਟੇਟ ਗਵਰਨਮੈਂਟ ਪੰਜ ਲੱਖ ਰੁਪਈਆ ਪਾਉਂਦੀ ਹੈ। ਫਿਰ ਉਸ ਕਾਰਡ ਦੀਆਂ ਜਿਹੜੀਆਂ ਪੇਮੈਂਟਸ ਹੋਣੀਆਂ ਹੁੰਦੀਆਂ ਡਾਕਟਰਾਂ ਨੂੰ, ਗੁਜਰਾਤ ਦੇ ਵਿੱਚ ਤੁਰੰਤ ਹੁੰਦੀਆਂ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਪੇਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਡੇਢ ਡੇਢ ਸਾਲ ਡਾਕਟਰਾਂ ਨੂੰ ਪੇਮੈਂਟ ਨਾ ਹੋਣ ਕਰਕੇ ਲੋਕਾਂ ਦਾ ਇਲਾਜ ਨਹੀਂ ਹੋ ਰਿਹਾ। ਔਰ ਬਹੁਤ ਸਾਰੀਆਂ ਬਿਮਾਰੀਆਂ, ਸੌ ਤੋਂ ਵੱਧ, ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਉਸ ਕਾਰਡ ਤੋਂ ਬਾਹਰ ਕਰਤੀਆਂ। ਹੁਣ ਜੇ ਸਰਕਾਰ ਨੇ ਇਹ ਐਡੀ ਸੋਹਣੀ ਹੈਲਥ ਦੀ ਸਕੀਮ ਨੂੰ ਫੇਲ ਕਰਨ ਦਾ ਤਹੱਈਆ ਕਰਾ ਲਿਆ, ਤਾਂ ਪੰਜਾਬ ਦੀ ਤਰੱਕੀ ਕਿਵੇਂ ਹੋਊਗੀ? ਮੈਂ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ ਛੋਟੀ ਜਿਹੀ। ਇਹਦੇ 'ਚ ਮਰੀਜ਼ ਦਾ ਵੀ ਫਾਇਦਾ ਸੀ, ਹਰ ਵਰਗ ਜਿਹੜਾ ਇਲਾਜ ਨਹੀਂ ਸੀ ਕਰਾ ਸਕਦਾ, ਉਹ ਮੈਡੀਕਲ ਕੇਅਰ ਦੇ ਵਿੱਚ ਆ ਸਕਦਾ ਸੀ ਕਾਰਡ ਰਾਹੀਂ। ਦੂਜੇ ਪਾਸੇ ਡਾਕਟਰ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਇੱਕ ਤਰ੍ਹਾਂ ਨਾਲ ਕੰਮ ਵੱਧ ਮਿਲਦਾ ਸੀ। ਜਿੰਨੇ ਲੋਕ ਵੱਧ ਇਲਾਜ ਕਰਾਉਣਗੇ, ਉਹਨਾਂ ਡਾਕਟਰਸ ਨੂੰ ਵੀ ਫਾਇਦਾ ਹੈ। ਪਰ ਇਹ ਸਕੀਮ ਫੇਲ ਕਰਤੀ। ਇੱਦਾਂ ਹੀ ਅਨੇਕਾਂ ਸਕੀਮਾਂ ਹੈਗੀਆਂ ਪੰਜਾਬ ਦੇ ਵਿੱਚ, ਜਿਹੜੀਆਂ ਜਾਂ ਤਾਂ ਲਾਗੂ ਨਹੀਂ ਹੋਈਆਂ ਜਾਂ ਫੇਲ ਕੀਤੀਆਂ ਗਈਆਂ। ਮੈਂ ਇਹ ਕਹਿੰਦੀ ਹਾਂ ਕਿ ਜੋ ਸਾਰੇ ਦਾ ਸਾਰਾ ਜਿਹੜੀਆਂ ਸਕੀਮਾਂ ਅੱਜ ਯੂਪੀ ਦੇ ਵਿੱਚ ਲਾਗੂ ਹੈ, ਜਿਹੜਾ ਲਾਅ ਐਂਡ ਆਰਡਰ ਅੱਜ ਯੂਪੀ ਦੇ ਵਿੱਚ ਹੈਗਾ, ਉਹੇ ਜਿਹਾ ਲਾਅ ਐਂਡ ਆਰਡਰ ਜੇ ਕਿਤੇ ਪੰਜਾਬ ਦੇ ਵਿੱਚ ਆ ਜੇ, ਤਾਂ ਪੰਜਾਬ ਆਟੋਮੈਟਿਕਲੀ ਤਰੱਕੀ ਕਰੇ।
ਕਿਸਾਨਾਂ ਨੂੰ ਕਿਵੇਂ ਹੈਂਡਲ ਕਰੋਗੇ?
ਕਿਸਾਨਾਂ ਦਾ ਮਸਲਾ ਦੋ ਗੱਲਾਂ ਹੈ। ਇੱਕ ਤਾਂ ਜਿਹੜਾ ਐਮਐਸਪੀ ਦਾ ਮਸਲਾ ਹੈ। ਇੱਕ ਪਾਸੇ ਹਰ ਸਟੇਟ ਆਪਦੀ ਫੈਡਰਲਿਜ਼ਮ ਦੀ ਗੱਲ ਕਰਦੀ ਹੈ। ਸਟੇਟਾਂ ਇਹ ਕਹਿੰਦੀਆਂ ਕਿ ਜੀ ਸਾਡੇ ਕੋਲੇ ਪਾਵਰਾਂ ਹੋਣੀਆਂ ਚਾਹੀਦੀਆਂ, ਪਰ ਜਿਹੜੀਆਂ ਚੀਜ਼ਾਂ ਦੀਆਂ ਪਾਵਰਾਂ ਸਟੇਟਾਂ ਕੋਲੇ ਹੈਗੀਆਂ, ਉਹਨਾਂ ਦੀ ਫਿਰ ਉਹ ਵਰਤੋਂ ਨਹੀਂ ਕਰਦੀਆਂ। ਹਰਿਆਣੇ ਦੇ ਵਿੱਚ ਐਮਐਸਪੀ ਸਟੇਟ ਗਵਰਨਮੈਂਟ ਨੇ ਦੇਤੀ। ਪੰਜਾਬ ਵਾਲੇ ਦੇਣਾ ਚਾਹੁੰਦੇ ਆ ਤਾਂ ਇਹ ਵੀ ਦੇ ਦੇਣ, ਇਹਨਾਂ ਨੂੰ ਕਿਸ ਨੇ ਰੋਕਿਆ? ਮੈਨੂੰ ਨਹੀਂ ਪਤਾ ਕਿ ਰਾਜਾਂ ਨੂੰ ਵੱਧ ਵੱਧ ਸ਼ਕਤੀਆਂ ਦੀ ਜਦੋਂ ਅਸੀਂ ਮੰਗ ਕਰਦੇ ਆ, ਜਦੋਂ ਅਸੀਂ ਇਹ ਰੌਲਾ ਪਾਉਂਦੇ ਆ ਕਿ ਫੈਡਰਲਿਜ਼ਮ ਖਤਮ ਹੋ ਰਹੀ ਹੈ, ਉਦੋਂ ਆਪਾਂ ਫੈਡਰਲਿਜ਼ਮ ਕਾਹਦੇ ਵਾਸਤੇ ਲੈਣਾ ਚਾਹੁੰਦੇ ਹੁੰਦੇ ਆ? ਸਿਰਫ ਆਪਦੀ ਪਾਵਰ ਵਾਸਤੇ, ਸਿਰਫ ਆਪਦੀਆਂ ਜੇਬਾਂ ਭਰਨ ਵਾਸਤੇ। ਦੇ ਦੇਣ ਕਿਸਾਨਾਂ ਨੂੰ ਐਮਐਸਪੀ। ਇਹਨਾਂ ਦੇ ਤਾਂ ਇੱਕ ਅਨਮੋਲ ਗਗਨ ਮਾਨ ਬਾਅਦ ਚ ਮੰਤਰੀ ਬਣੇ, ਹੁਣ ਫੇਰ ਉਹ ਖੈਰ ਮੰਤਰੀ ਪਦ ਤੋਂ ਲਾਹ ਤੇ ਉਹਨਾਂ ਨੇ ਕਿਹਾ ਸੀ ਅਸੀਂ ਪੰਜ ਮਿੰਟਾਂ 'ਚ ਦੇਵਾਂਗੇ, ਕਿਉਂ ਨਹੀਂ ਦਿੱਤੀ? ਸੋ ਅੱਜ ਦੀ ਡੇਟ ਦੇ ਵਿੱਚ ਹਰ ਇਹੋ ਜਿਹੇ ਜਿਹੜੇ ਮੁੱਦੇ ਹੈਗੇ ਆ, ਉਹ ਸਟੇਟ ਗਵਰਨਮੈਂਟ ਦਾ ਫਰਜ਼ ਬਣਦਾ ਉਹਨਾਂ ਨੂੰ ਹੈਂਡਲ ਕਰੇ। ਜਦੋਂ ਸਾਡੀ ਵਾਰੀ ਆਈ, ਉਦੋਂ ਅਸੀਂ ਆਪਦੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਹੈਂਡਲ ਕਰਾਂਗੇ।
ਮੈਮ, ਸਟੇਟ ਦਾ ਐਮਐਸਪੀ ਦੇਣੀ ਕਿ ਮੈਮ ਸਟੇਟ ਕਰ ਕਰ
ਚਲੋ ਕਰੋ ਗੱਲ। ਮੈਮ, ਤੁਸੀਂ ਬੀਜੇਪੀ ਦੀ ਉਪਲਬਧੀਆਂ ਗਿਣਾ ਰਹੇ ਹੋ, ਨਾਲ ਬੈਟਰ ਪਾਲਿਸੀ ਦੀ ਗੱਲ ਕਰ ਰਹੇ ਹੋ, ਲੇਕਿਨ ਮਲੂਕਾ ਸਾਹਿਬ ਆਉਂਦੇ ਆ, ਚਲੇ ਜਾਂਦੇ, ਕੀ ਕਾਰਨ ਉਹ ਪ੍ਰਭਾਵਿਤ ਨਹੀਂ ਹੋ ਪਾਏ ਜਾਂ ਉਹ ਸਮਝ ਨਹੀਂ ਪਾਏ ਪਾਲਿਸੀ, ਕਿਉਂ ਵਾਪਸ ਚਲੇ ਗਏ ਅਕਾਲੀ ਦਲ?
ਉਹਨਾਂ ਨੇ ਬੀਜੇਪੀ ਕਦੇ ਜੁਆਇਨ ਨਹੀਂ ਸੀ ਕੀਤੀ। ਅਸੀਂ ਬੀਜੇਪੀ ਜੁਆਇਨ ਕੀਤੀ ਸੀਗੀ। ਅਕਾਲੀ ਦਲ ਨੇ ਉਹਨਾਂ ਨੂੰ ਉੱਥੋਂ ਅਕਾਲੀ ਦਲ ਚੋਂ ਕੱਢਤਾ ਸੀ। ਅਕਾਲੀ ਦਲ ਨੇ ਉਹਨਾਂ ਨੂੰ ਵਾਪਸ ਲੈ ਲਿਆ। ਉਹ ਇੱਕ ਪਰਿਵਾਰ ਨਾਲ ਹੋ ਸਕਦਾ ਇਮੋਸ਼ਨਲੀ ਅਟੈਚਡ ਹੋਣ, ਹੋ ਸਕਦਾ ਪਾਰਟੀ ਨਾਲ ਜਿੱਥੇ ਇੰਨਾ ਚਿਰ ਕੰਮ ਕੀਤਾ ਇਮੋਸ਼ਨਲੀ ਅਟੈਚਡ ਹੋਣ। ਅਸੀਂ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅਸੀਂ ਇਹ ਸਮਝਦੇ ਹਾਂ ਕਿ ਬੀਜੇਪੀ ਦੀਆਂ ਪਾਲਿਸੀਆਂ ਵਧੀਆ ਔਰ ਇਹੀ ਇੱਕ ਪਾਰਟੀ ਹੈ ਜਿਹਦੇ ਕੋਲ ਵਾਕਈ ਪਾਲਿਸੀਆਂ ਹੈਗੀਆਂ। ਪਹਿਲੀ ਗੱਲ ਤਾਂ ਵਧੀਆ ਦੀ ਗੱਲ ਤਾਂ ਬਾਅਦ ਚ ਹੈ। ਬੀਜੇਪੀ ਇੱਕ ਪਾਰਟੀ ਹੈ ਜਿਹਦੇ ਕੋਲ ਪਾਲਿਸੀਜ਼ ਤੇ ਪ੍ਰੋਗਰਾਮਸ ਤੇ ਪਲਾਨਸ ਹੈਗੇ ਆ। ਬਾਦਲ ਪਰਿਵਾਰ ਕੋਲੇ ਇੱਕੋ ਹੀ ਪ੍ਰੋਗਰਾਮ ਹੈ, ਆਪਦੇ ਪਰਿਵਾਰ ਦਾ ਵਿਕਾਸ ਕਰਨਾ। ਸੋ ਉਹ ਇਮੋਸ਼ਨਲ ਹੋ ਕੇ ਉਧਰ ਚਲੇ ਗਏ, ਉਸ ਬਾਰੇ ਮੈਂ ਇਸ ਤੋਂ ਜ਼ਿਆਦਾ ਨਹੀਂ ਕਹੂੰਗੀ, ਪਰ ਅਸੀਂ ਬੀਜੇਪੀ 'ਚ ਹਾਂ, ਰਹਾਂਗੇ, ਕਦੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਕਿਸੇ ਪਰਿਵਾਰ ਨਾਲ ਨਹੀਂ ਜੁੜੇ ਹੋਏ।
प्रॉपर्टी बेचने और खरीदने के लिए संपर्क करें फेयर डील प्रॉपर्टीज।